brought to by silver pumps top quality aur consistent performance ke liye sirf silver pumps naam yaad rakhna dekho jis tarike de halat bane hoye ne hindustan te pakistan ch pakistani inni kaara na harkat aa jdi oh sade desh ch sade nagrik koi aisa main samajda suba nahi ga jithe nagrik sada nahi mareya kashmir ch te es vale punjab aa jida oh bilkul border te aa pakistan te sab to pehla suba aa ਤੇ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਫੌਜਾਂ ਦੇ ਜਰਨੈਲ ਹਰ ਇੱਕ ਇੱਕ ਹਿੰਦੁਸਤਾਨ ਦਾ ਨਾਗਰਿਕ ਇਹ ਚਾਹੁੰਦਾ ਵੀ ਕਿਸ ਤਰੀਕੇ ਨਾਲ ਸਾਹਬ ਜਿਹੜਾ ਹੈ ਪਾਕਿਸਤਾਨਾ ਕੀਤਾ ਜਾਵੇ ਸਾਰੇ ਤਾਂ ਉਧਰ ਲੱਗੇ ਆ ਪਰ ਥੂਤੋਂ ਉਮੀਦ ਵੀ ਨਹੀਂ ਕੀਤੀ ਜਾਂਦੀ ਪਰ ਤੁਸੀਂ ਥੋੜਾ ਜਿਆਦਾ ਸੋਚੋ ਨਾ ਪਾਕਿਸਤਾਨ ਦੇ ਨਾਲ ਸਭ ਤੋਂ ਨੇੜੇ ਪੰਜਾਬ ਆ ਪੰਜਾਬੀਆਂ ਨੂੰ ਇਸ ਵੇਲੇ ਕਿਸ ਤਰੀਕੇ ਨਾਲ ਹਰ ਮੋਟੀਵੇਟ ਕਰਨਾ ਹੈ ਕਿਵੇਂ ਤਕੜੇ ਕਰਨਾ ਹੈ ਗੱਲ ਤਾਂ ਉਹ ਆ ਤੁਸੀਂ ਅੱਜ ਜਾਣ ਬੁੱਝ ਕੇ ਸੀਐਮ ਸਾਹਿਬ ਉਮੀਦ ਵੀ ਤੁਤੋਂ ਪੰਡ ਸਾਹਿਬ ਤੁ ਨਹੀਂ ਕੀਤੀ ਜਾਂਦੀ ਪਰ ਤੁਸੀਂ ਅੱਜ ਦੇ ਦੋ ਚਾਰ ਦਿਨ ਦੱਸ ਚੁੱਪਤਾ ਰਹੋ ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਐ ਚਲਦੀਆਂ ਰਹਿੰਦੀਆਂ ਐ ਪੰਜਾਬ ਦਾ ਪਾਣੀ ਦਾ ਇੱਕ ਵੀ ਟਪਕਾ ਨਹੀਂ ਜਾ ਸਕਦਾ ਕਿਤੇ ਉਹ ਪੰਜਾਬ ਨੇ ਫੈਸਲਾ ਕਰਨਾ ਪੰਜਾਬੀਆਂ ਨੇ ਫੈਸਲਾ ਕਰਨਾ ਕਿਵੇਂ ਪਾਣੀ ਚਲੇ ਜਾਊਗਾ ਨਾ ਜਾਣ ਦਿੱਤਾ ਜਾਊਗਾ ਨਾ ਕੋਈ ਇਹਦੀ ਗੱਲ ਆ ਇਹ ਮੀਟਿੰਗਾਂ ਜਿਹੜੀਆਂ ਐ ਬੀਬੀਐਮਬੀ ਦੀਆਂ ਜਿਹੜਾ ਭਾਖੜਾ ਨੰਗਲ ਬਿਆਸ ਮੈਨੇਜਮੈਂਟ ਆ ਉਹ ਮੀਟਿੰਗਾਂ ਉਹਨਾਂ ਦੀਆਂ ਚਲਦੀਆਂ ਰਹਿੰਦੀਆਂ ਐ ਜਦੋਂ ਮੌਸਮ ਆਉਂਦੇ ਆ ਜਦੋਂ ਆ ਲੋਡ ਹੁੰਦੀ ਆ ਪਾਣੀ ਦੀ ਇਹਦਾ ਮਤਲਬ ਇਹ ਥੋੜੀ ਆ ਵੀ ਪਾਣੀ ਕਿਸੇ ਨੂੰ ਦੇ ਤਾਂ ਲੈ ਤਾਂ ਉਹ ਪੰਜਾਬ ਤੇ ਨਾ ਇੱਕ ਤੁਪਕਾ ਹੈਗਾ ਦੇਣ ਨੂੰ ਨਾ ਕੋਈ ਦਊਗਾ ਇਹ ਸਾਫ਼ ਗੱਲ ਆ ਪਰ ਤੁਸੀਂ ਅੱਜ ਦੇ ਐਸੇ ਮੌਕੇ ਤੇ ਇਹ ਕਾਰਿਆ ਨਾ ਗੱਲ ਕੀਤੀ ਆ ਇਹ ਦੁਸ਼ਮਣ ਦੇ ਨਾਲ ਖੜਕੇ ਤੁਸੀਂ ਦਿਖਾਇਆ ਹੈ ਮੈਸੇਜ ਇਹ ਗਿਆ ਆ ਵੀ ਤੁਸੀਂ ਜਦੋਂ ਸਾਰਾ ਦੇਸ਼ ਦਾ ਇਕੱਲਾ ਇਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿੰਵੇਂ ਹਿਸਾਬ ਕਰਨਾ ਉਹਨਾਂ ਨਾਲ ਤੁਸੀਂ ਜਾਣ ਕੇ ਪੰਜਾਬ ਤੇ ਪੰਜਾਬ ਤੇ ਹਰਿਆਣੇ ਦੀ ਗੱਲ ਖੜੀ ਕਰ ਲਈ ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ ਤੁਸੀਂ ਕਿਹਦੇ ਨਾਲ ਖੜੇ ਹੋ ਤੁਸੀਂ ਕੱਲ ਗੱਲਾਂ ਕਰਦੇ ਸੀ ਦੂਜੇ ਲੀਡਰਾਂ ਦੀ ਬੰਬ ਆ ਗਏ ਜੀ ਉਹਨਾਂ ਨੇ ਆ ਬਿਆਨ ਦਿੱਤਾ ਤੁਹਾਡਾ ਬਿਆਨ ਕਿੱਡਾ ਤੇ ਇਹ ਦੇਸ਼ ਲਈ ਹਾਨੀਕਾਰਕ ਹੈ ਜੀ ਤੁਸੀਂ ਦੋਨੋਂ ਸੂਬਿਆਂ ਦੇ ਵਿੱਚ ਐਸ ਮੌਕੇ ਜਦੋਂ ਸਭ ਨੂੰ ਇਕੱਠੇ ਹੋਣ ਦੀ ਲੋੜ ਆ ਸਭ ਨੂੰ ਏਕਾ ਕਰਕੇ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ ਤੁਸੀਂ ਇਹ ਵੰਡ ਪਾਉ ਵਾਲੀ ਗੱਲ ਕਿਉਂ ਕੀਤੀ ਜੀ ਇਸ ਕਰਕੇ ਸਾਰੇ ਮੈਂ ਸੁਣਿਆ ਜਿੰਨੇ ਵੀ ਲੋਕਾਂ ਨਾਲ ਗੱਲ ਹੋਈ ਆ ਤੁਹਾਡੀ ਸਾਰੇ ਪੰਜਾਬ ਦੇ ਹਰਿਆਣੇ ਦੇ ਦੇਸ਼ ਦੇ ਲੋਕ ਤੁਹਾਡੀ ਨਿੰਦਿਆ ਕਰ ਰਹੇ ਆ ਵੀ ਐਨ ਇਸ ਮੌਕੇ ਤੇ ਤੁਸੀਂ ਬਿਆਨ ਦੇਣਾ ਬਹੁਤ ਮੰਦ ਭਾਗਾ ਏ ਬਹੁਤ ਸ਼ਰਮਨਾਕ ਗੱਲ ਕੀਤੀ ਆ ਪਾਣੀ ਪੰਜਾਬ ਦਾ ਏ ਉਹ ਪੰਜਾਬ ਦਾ ਹੀ ਰਹਿਣਾ ਏ ਸਭ ਨੂੰ ਪਤਾ ਏ ਪਰ ਤੁਸੀਂ ਇਸ ਵੇਲੇ ਦੋਨੋਂ ਸੂਬਿਆਂ ਨੂੰ ਭਰਾਵਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਇਸ ਮੌਕੇ ਤੁਹਾਨੂੰ ਇਸ ਗੱਲ ਦਾ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ ਤੁਹਾਨੂੰ ਮਜ਼ਬੂਤੀ ਦੀ ਗੱਲ ਕਰਨੀ ਚਾਹੀਦੀ ਆ ਇਸ ਵੇਲੇ